ਸਲਾਮ ਤੋਂ ਬਹਿ ਚੱਲੇ ਆ ਵਿੱਚ ਗੱਡੀ ਦੇ, ਛੱਡ ਦਿੱਤਾ ਵਾ ਮੁਲਾਜ਼ਮਾਂ ਦੇ ਹੱਥ।
ਚਿੱਟਾ ਗੋਡੇ ਗੋਡੇ ਪੀਂਦੇ ਵਾ, ਟੀਕੇ ਵੇਖੋ ਬਾਹਾਂ
ਆਹੋ, ਉਹਨਾਂ ਨੂੰ ਸੱਦ ਕੇ ਦਓ ਘੁਮਾਣਾ ਵਾਲਿਆਂ ਨੂੰ।
ਮੇਜਰ ਸਾਹਿਬ, ਗੱਡੀ
ਤੇ।
ਹਾਂਜੀ।
ਸਰਚ ਕਰਿਓ ਇਹਨਾਂ ਦੀ ਮਾੜੀ ਜੀ।
ਅਸੀਂ ਤਾਂ ਭਾਜੀ ਬਿਆਸ ਦੇ ਨਹੀਂ, ਸਾਡੀ ਸਾ- ਅਸੀਂ ਤਾਂ ਬਿਆਸ ਦੇ ਨਹੀਂ, ਅਸੀਂ ਘੁਮਾਣਾ ਪੰਜਾਬ ਦੇ।
ਅਸੀਂ ਤਾਂ ਬਿਆਸ ਰਹਿੰਦੇ ਆ, ਬਿਆਸ ਘੁਮਾਣਾ ਤੇ ਸਾਨੂੰ ਕੋਈ ਨਾ ਜਾਣ ਨਾ ਪਛਾਣ।
ਆ ਮੁੰਡੇ ਨਾਲ ਜਾਲੀ ਨੇ ਜਿਹੜੇ ਉੱਥੇ ਜਾ ਕੇ ਕਹਿੰਦੇ ਅਸੀਂ ਬਾਬੇ ਆ। ਇਹ ਮੁੰਡੇ ਨਾਲ ਜਾਲੀ ਨੇ, ਇਹ ਕਿਹੜੇ ਅਸਲੀ ਖੁਸਰੇ ਨੇ? ਤੁਸੀਂ ਖੁਸਰੇ ਹੋ? ਨਹੀਂ, ਤੁਸੀਂ ਖੁਸਰੇ ਹੋ?
ਝਗੜਾ ਹੋਇਆ ਵਾ ਉਹਨਾਂ ਦਾ ਮੰਗਣ ਮੰਗਣ ਦੇ ਪਿੰਡ।
ਹਾਂ, ਮੁੰਡੇ ਹੋ ਨਾ ਫਿਰ ਚੰਗੇ ਭਲੇ। ਤੁਹਾਡਾ ਇਲਾਕੇ 'ਚ ਕੁਛ ਮੰਦਾ ਘੁਮਾਣਾ ਉਹਦੇ ਨਾਲ 'ਚ ਹੈਂ?
ਇਲਾਕੇ ਨੂੰ ਲੈ ਕੇ ਦੋ ਗਰੁੱਪ ਦੇ ਵਿੱਚ ਕਿੰਨਰਾਂ ਦਾ ਝਗੜਾ ਹੋ ਗਿਆ। ਅੰਮ੍ਰਿਤਸਰ ਦਿਹਾਤੀ ਦੇ ਕਸਬਾ ਬਿਆਸ ਦੇ ਵਿੱਚ ਇੱਕ ਅਜੀਬ ਮਾਮਲਾ ਵੇਖਣ ਨੂੰ ਮਿਲਿਆ, ਜਿਸ ਦੇ ਵਿੱਚ ਬਹੁਤ ਸਾਲਾਂ ਤੋਂ ਕਿੰਨਰ ਸਮਾਜ ਦੋ ਕਿੰਨਰ ਗਰੁੱਪ ਦਾ ਇਲਾਕੇ ਨੂੰ ਲੈ ਕੇ ਵਿਵਾਦ ਚੱਲਿਆ ਆ ਰਿਹਾ ਸੀ। ਕਈ ਵਾਰ ਥਾਣੇ ਵੀ ਮਸਲੇ ਪਹੁੰਚੇ, ਪਰ ਦੂਜਾ ਗਰੁੱਪ ਜੋ ਕਿ ਪੱਪੂ ਮਹੰਤ, ਜੋ ਕਿ ਨਕਲੀ ਕਿੰਨਰ ਹੈ ਤੇ ਉਸ ਦਾ ਬੇਟਾ ਵੀ ਨਕਲੀ ਕਿੰਨਰ ਬਣ ਕੇ ਆਸ਼ਾ ਮਹੰਤ ਦੇ ਇਲਾਕੇ ਵਿੱਚ ਵਧਾਈ ਮੰਗ ਰਿਹਾ ਸੀ, ਜਿਸ ਤੋਂ ਬਾਅਦ ਆਸ਼ਾ ਮਹੰਤ ਦੇ ਚੇਲਿਆਂ ਨੇ ਉਸ ਨੂੰ ਫੜਿਆ ਤੇ ਡੇਰਾ ਬਿਆਸ ਲੈ ਆਏ ਅਤੇ ਉਸ ਤੋਂ ਬਾਅਦ ਪੁਲਿਸ ਦੇ ਕੋਲ ਇਹ ਪੂਰਾ ਮਾਮਲਾ ਪਹੁੰਚਿਆ। ਆਓ ਸੁਣਦੇ ਹਾਂ ਇਹਨਾਂ ਦੀ ਜ਼ੁਬਾਨੀ ਕੀ ਹੈ ਪੂਰੀ ਕਹਾਣੀ।
ਹਾਂਜੀ ਸਰ।
ਦੜੇ ਵਾਲੀ ਕੋਠੀ।
ਬੱਲੜਵਾਲ ਦੜੇ ਵਾਲੀ ਕੋਟਲੀ ਕੋਈ ਝਗੜਾ ਹੋਇਆ ਨਾ ਤਾਂ ਇਹਨਾਂ ਨੂੰ ਕਿ ਉੱਥੇ ਇਤਲਾਹ ਦੇਣ ਆਪਣੀ।
ਹਾਂਜੀ
ਸਰ, ਹੁਣ ਤੁਸੀਂ ਇਹਨਾਂ ਨੂੰ ਅ, ਆਪਣੇ ਹੈਂਡਓਵਰ ਲੈ ਰਹੇ ਜੇ ਕਿ ਨਹੀਂ?
ਨਹੀਂ, ਉੱਥੇ ਘੁਮਾਉਣ ਵਾਲਿਆਂ ਨੂੰ ਇਤਲਾਹ ਦੇਣ ਜੀ, ਸਾਡਾ ਏਰੀਆ ਨਹੀਂ ਮੰਗਦਾ।
ਸਰ, ਤੁਸੀਂ ਲੈ ਕੇ ਜਾਓ, ਤੁਸੀਂ ਘੁਮਾਣਾ ਲੈ ਕੇ ਜਾਓ ਨਾ, ਅਸੀਂ ਕਿੱਦਾਂ ਲੈ ਕੇ ਜਾਈਏ ਇਹਨਾਂ ਨੂੰ ਘੁਮਾਣੀ ਫਿਰ ਚੱਕ ਕੇ?
ਸਰ, ਗੱਡੀ ਦੇ ਵਿੱਚ ਕੁਝ ਨਸ਼ੀਲੇ ਪਦਾਰਥ ਵੀ ਪਾਏ ਗਏ ਇਹਨਾਂ ਦੇ।
ਗੱਡੀ ਦੇ ਵਿੱਚ ਕੋਈ ਉੱਨੀ ਕੱਲ ਸ਼ਰਾਰਤ ਕਰ ਸਰ, ਬੰਦੇ ਪਵਾ ਮੈਨੂੰ ਅੱਗੇ ਮੁੰਡੇ ਪਵਾਏ ਆ।
ਕਿਹੜੇ ਉਹ ਚੈੱਕ ਕਰਦੇ ਜੋ ਉਹ ਵੇਖ ਲੈਂਦੇ।
ਆਹ ਦੇਖੋ ਇੱਕ ਮਿੰਟ ਨਾ, ਆਹ ਵੇਖੋ, ਇੱਕ ਮਿੰਟ ਰੁਕੋ।
ਹਾਂ, ਸਰਚ ਕਰ ਲਓ ਪਲੀਜ਼।
ਮੈਨੂੰ ਮੁੰਡੇ ਪਵਾਏ ਇਹਨਾਂ ਨੇ ਘੁਮਾਣਾ ਦੇ ਵਿੱਚ, ਇਹ ਭਗਤੂਪੁਰ ਦੇ ਵਿੱਚ। ਉਹਦਾ ਕੌਣ ਜ਼ਿੰਮੇਵਾਰ ਸੀ ਬਾਅਦ ਚੋਂ? ਇਹਦਾ ਮੈਂ ਫੇਰ ਚੱਕ ਕੇ ਲੈ ਜਾਂਦੀ ਆ।
ਘੁਮਾਣ ਇਤਲਾਹ ਦਿਆ ਕਰੋ।
ਸਰ, ਤੁਸੀਂ ਗੱਡੀ ਸਰਚ ਕਰ ਲਓ ਮਾੜੀ ਜੀ, ਕੋਈ ਨਸ਼ੀਲੇ।
ਉਹ ਕਰ ਲੈਨੇ, ਸਰਚ ਕਰ ਲੈਨੇ ਆ।
ਹਾਂ, ਕਰ ਲਓ, ਕਰ ਲਓ।
ਆ ਇੱਕ ਮਿੰਟ, ਆ ਵੀਡੀਓ ਵਿਖਾ ਦਿਓ ਜੀ ਵਿੱਚ।
ਇੱਕ ਮਿੰਟ ਬਾਅਦ ਚ ਵੇਖੋ ਤੁਸੀਂ, ਉਹਨਾਂ ਨੂੰ ਗੱਡੀ ਸਰਚ ਕਰਨ ਦਿਓ। ਕਰੋ ਸਰ। ਸਰ, ਤੁਹਾਡੇ ਸਾਰਾ ਸਮਾਨ ਕਿੱਥੇ ਹੈ? ਢੋਲਕੇ ਛਣੇ।
ਸੌਰਵ ਲੈ ਗਏ, ਦੋ ਫੋਨ ਵੀ ਸਾਡੇ ਉਹ ਵੀ ਨਾਲ ਲੈ ਗਏ।
ਸੌਰਵ ਕੌਣ ਆ?
ਸੌਰਵ ਸ਼ਹਿਰ ਦਾ ਹੀ ਮੁੰਡਾ ਉਹ ਵੀ।
ਉਹ ਤੁਹਾਡਾ ਸੀ?
ਨਹੀਂ ਨਹੀਂ, ਸਾਡਾ ਨਹੀਂ ਹੈਗਾ।
ਉਹ ਕੌਣ ਹੈ?
ਉਹ ਉਧਰੋਂ ਆਏ ਸਰ, ਉਧਰਲੇ ਪਿੰਡ ਮੰਗਦੇ ਨਾ ਉਧਰ।
ਅੱਛਾ, ਉਹ ਵੱਖਰੀ ਟੀਮ ਹੈਗੀ ਆ।
ਉਹ ਵੱਖਰੀ ਟੀਮ ਆ। ਉਹਨਾਂ ਨੇ ਸਾਡੇ ਕੋਲ ਢੋਲਕ ਛੈਣੇ ਜੋ ਵੀ ਆਹੋ, ਤੇ ਨਾਲੇ ਫੋਨ ਹੀ ਸਾਡੇ ਤੋਂ ਉਹ ਵੀ ਲੈ ਗਏ ਜੋ।
ਉਹਨਾਂ ਕੁੱਟਮਾਰ ਕੀਤੀ ਤੁਹਾਡੀ? ਇਹਨਾਂ ਦਾ ਕਿ ਸੌਰਵ ਨਾਲ ਕੋਈ ਸੰਬੰਧ ਨਹੀਂ ਨਾ ਹੈਗਾ ਇਹਨਾਂ ਦਾ?
ਨਹੀਂ, ਇਹਨਾਂ ਦਾ।
ਆਹ ਮੁੰਡੇ ਦੀ ਕੁੱਟ ਮਾਰ ਸੀ, ਅੱਗੇ ਸੱਟ ਲੱਗੀ ਹੋਈ।
ਸੱਟ ਲੱਗੀ ਤੇਰੇ? ਹਾਂਜੀ ਬਾਬਾ ਜੀ, ਤੁਹਾਡਾ ਨਾਮ?
ਨੂਰ ਮਹੰਤ।
ਇਹ ਨੂਰ ਜੀ, ਆ ਜਿਹੜੇ ਨਕਲੀ ਖੁਸਰੇ ਫੜੇ ਆ, ਇਹ ਤੁਹਾਂ ਕਿੱਥੋਂ ਫੜੇ ਆ ਤੇ
ਇਹ ਮੰਡ ਤੋਂ ਕੋਲੇ ਤੋਂ ਫੜਿਆ ਸੀ।
ਇਹ ਤੁਹਾਡੇ ਇਲਾਕਿਆਂ 'ਚ ਮੰਗਦੇ ਪਏ ਸੀ?
ਸਾਡੇ ਇਲਾਕੇ 'ਚ ਮੰਗਦੇ ਪਏ ਸੀ।
ਇਹ ਕੌਣ ਬੰਦੇ ਨੇ ਤੇ ਕੀ ਨਾਂ ਇਹਨਾਂ ਦਾ?
ਚੰਗੇ ਭਲੇ ਬੰਦੇ ਆ। ਇਹ ਜਿਹੜਾ ਸ਼ਿੰਦਾ ਵਾ, ਮਾਲਪੁਰ ਤੋਂ ਆਪਣਾ ਇਲਾਕਾ ਵੇਚ ਕੇ ਆਇਆ ਇੱਥੇ। ਇੱਥੇ ਦੋ ਤਿੰਨ ਵਾਰ ਅੱਗੇ ਵੀ ਇਹਨੂੰ ਥਾਣੇ ਪੁਲਿਸ ਅਸੀਂ ਕਰਾਇਆ ਸੀ। ਅੱਗੇ ਵੀ ਭੱਜ ਆਇਆ ਸੀ ਇਹਨੂੰ। ਪਹਿਲੇ ਬਟਾਲੇ ਦੇ ਵਿੱਚ ਇਹਨੇ ਡੇਰਾ ਲਾਇਆ ਸੀ ਸਾਡੇ ਗੁੱਡੀ ਮਹੰਤ ਦੇ, ਗੁੱਡੀ ਮਹੰਤ ਅੱਗੇ ਉੱਥੇ, ਇਹ ਗੁੱਡੀ ਸਰਪੰਚ ਸੱਚ, ਉੱਥੇ ਡੇਰਾ ਲਾਇਆ ਸੀ ਇਹਨਾਂ ਨੇ।
ਗੁੱਡੀ ਸਰਪੰਚ ਦੇ।
ਠੀਕ ਹੈ ਜੀ। ਉਸ ਤੋਂ ਬਾਅਦ ਉੱਥੋਂ ਹੀ ਕੱਢਿਆ ਇਹਨਾਂ ਨੂੰ ਪੈਸੇ ਪੂਸੇ ਦੇ ਕੇ। ਉਹਦੇ ਵੀ ਪੈਸੇ ਡਿਮਾਂਡ ਕਰਦੇ ਸੀ, ਹੁਣ ਵੀ ਕਹਿੰਦੇ ਪੈਸੇ ਚਾਰ ਮਿਲ ਜਾਣ। ਗੁਰੂ ਸਾਡਾ ਇੰਨਾ ਪਾਗਲ ਤੇ ਹੈਗਾ ਨੀ, ਇਹਨਾਂ ਨੂੰ ਪੈਸੇ ਦੇਈ ਜਾਊਗਾ ਮਿੰਟ ਬਾਅਦ।
ਤੁਹਾਡਾ ਗੁਰੂ ਕੌਣ ਆ ਜੀ?
ਆਸ਼ਾ ਮਹੰਤ ਜੀ, ਬਿਆਸ ਤੋਂ।
ਅੱਛਾ, ਤੇ ਇਹ ਜਿਹੜੇ ਆ, ਇਹਨਾਂ ਨੂੰ ਕੌਣ ਪਿੱਛੇ ਇਹਨਾਂ ਦੇ ਅ, ਕੌਣ ਕਰ ਰਿਹਾ ਇਹਨਾਂ ਨੂੰ ਭੇਜ ਰਿਹਾ?
ਗੈਂਗਸਟਰ ਪੱਪੂ ਜੰਗ ਬਹਾਦਰ।
ਨਹੀਂ ਕ- ਇਹ ਪੱਪੂ ਜੰਗਬਦ।
ਜਿਹੜਾ ਬਾਬੇ ਭੁੱਲੇ ਦੇ ਨਾਲ ਹੁੰਦਾ ਸੀ ਉਸ ਟਾਈਮ ਤੇ।
ਅੱਛਾ ਅੱਛਾ।
ਉਹਦੀ ਫੋਟੋ ਵੀ ਮੇਰੇ ਕੋਲ ਹੈਗੀ, ਉਹ ਵੀ ਮੈਂ ਦੇਵਾਂਗੀ। ਜਿਹੜਾ ਬਾਬੇ ਭੁੱਲੇ ਦੇ ਨਾਲ ਗਾਣਾ ਮੈਂ ਨਹੀਂ ਕਰਦਾ ਰਿਹਾ ਵਾ, ਉਹ ਵੀ ਫੋਟੋ ਮੇਰੇ ਕੋਲ ਪਈ ਆ, ਉਹ ਵੀ ਮੈਂ ਨਾਲ ਵਿੱਚ ਵੀਡੀਓ ਦੇ ਵਿੱਚ ਦੇਵਾਂਗੀ।
ਤੁਸੀਂ ਇਹਨਾਂ ਨੂੰ ਇਲਾਕਾ ਮੰਗਦਿਆਂ ਫੜਿਆ ਵਾ?
ਹਾਂਜੀ, ਇਲਾਕਾ ਮੰਗਦਾ ਫੜਿਆ।
ਇਹ ਸਾਰੇ ਨ- ਨਕਲੀ ਕਿੰਨਰ ਨੇ?
ਸਾਰੇ ਨਕਲੀ ਕਿੰਨਰ ਨੇ, ਲੋਕਾਂ ਦੇ ਲਿੰਗ ਪਰਿਵਰਤਨ ਕਰਵਾਈ ਜਾਂਦਾ ਪਿਆ ਵਾ ਤੇ ਖੁਸਰੇ ਬਣਾ ਕੇ ਨਚਾਈ ਜਾਂਦਾ ਪਿਆ ਵਾ।
ਨਹੀਂ, ਇਹਨਾਂ ਚੋਂ ਕਿਸੇ ਦਾ ਲਿੰਗ ਪਰਿਵਰਤਨ ਹੋਇਆ ਕਿ ਨਹੀਂ, ਅਸਲੀ ਬੰਦੇ ਆ?
ਇਹਨਾਂ ਨੇ ਤੁਹਾਨੂੰ ਧਮਕੀ ਲਗਾਈ ਜੀ ਅਸੀਂ ਆਪਣਾ ਲਿੰਗ ਪਰਿਵਰਤਨ ਕਰਵਾ ਲਾਂਗੇ, ਕੱਲ੍ਹ ਨੂੰ ਇਹ ਆਪਣਾ ਕੁਝ ਵੀ ਕਰਵਾ ਲੈਂਦੇ ਨੇ, ਉਹ ਜ਼ਿੰਮੇਵਾਰ ਆ ਸੰਦੀਪ, ਕੁਲਦੀਪ, ਹੈਪੀ ਹਰਪਾਲ ਸਿੰਘ, ਸ਼੍ਰੀ ਗੋਬਿੰਦਪੁਰ ਦਾ ਰਹਿਣ ਵਾਲਾ ਜੀ। ਤੇ ਇਹ ਜ਼ਿੰਮੇਵਾਰ ਆਪਣੇ ਆਪ ਹੋਣਗੇ। ਕੱਲ੍ਹ ਨੂੰ ਆਪਣਾ ਲਿੰਗ ਵੀ ਕਰਾ ਲੈਣ, ਪਰਿਵਰਤਨ ਵੀ ਕਰਾ ਲੈਣ, ਭਾਵੇਂ ਆਪਣੇ ਜਾ ਕੇ ਸੱਟਾ ਪੇਟ ਕੋਈ ਲਾ ਲੈਣ ਕੋਈ।
ਇਹ ਕਿੱਥੋਂ ਦੇ ਰਹਿਣ ਵਾਲੇ ਸਾਰੇ?
ਇਹ ਸਾਰੇ ਸ਼੍ਰੀ ਗੋਬਿੰਦਪੁਰ ਦੇ ਰਹਿਣ ਵਾਲੇ ਆ।
ਕਿਹਦੇ ਮੁੰਡੇ ਆ?
ਜਿਹੜੇ ਸੰਦੀਪ, ਕੁਲਦੀਪ, ਪੱਪੂ ਜੰਗ ਬਹਾਦਰ ਦੇ ਮੁੰ- ਅਹ ਮੁੰਡੇ ਆ, ਜਿਹੜਾ ਹੈਪੀ ਹਰਪਾਲ ਸਿੰਘ ਆ ਤੇ ਪਿਓ ਨਾਂ ਕੀ ਸੀ? ਸੁਖਵੰਤ ਸਿੰਘ ਦੇ।
ਅੱਛਾ, ਤੁਸੀਂ ਹੁਣ ਇਸ ਸੰਬੰਧੀ ਕੋਈ ਪੁਲਿਸ ਕੰਪਲੇਂਟ ਕੀਤੀ ਆ?
ਬਸ ਕਰਨ ਲੱਗਿਆ ਜੀ, ਤੁਹਾਡੀ ਵੇਟ ਕਰ ਰਹੇ ਸੀ ਅਸੀਂ। ਅਸੀਂ ਪਹਿਲੇ ਮੀਡੀਆ 'ਚ ਬਿਆਨ ਕਰਵਾਉਣੇ ਸੀ ਨਾ, ਇਹ ਮਿੰਟ ਬਾਅਦ ਆ ਜਾਂਦੇ ਆ ਪੁਲਿਸ ਵਾਲੇ ਤੇ ਛੱਡ ਦਿੰਦੇ ਆ।
ਅੱਛਾ।
ਜਦ
ਤੁਸੀਂ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੇ?
ਅਸੀਂ ਤੇ ਇਹੀ ਮੰਗ ਕਰਦੇ ਆ, ਇਹ ਚਿੱਟਾ ਪੀਂਦੇ ਆ, ਇਹਨਾਂ ਦੀ ਬਾਹਾਂ ਚੈੱਕ ਕੀਤੀਆਂ ਜਾਣ, ਇਹਨਾਂ ਦਾ ਮੈਡੀਕਲ ਕਰਵਾਇਆ ਜਾਵੇ ਜੀ। ਠੀਕ ਹੈ ਜੀ। ਤੇ ਅਸੀਂ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਆ, ਸਾਡੇ ਨਿੱਕੇ ਨਿੱਕੇ ਦੋ ਖੁਸਰੇ ਆ, ਠੀਕ ਹੈ। ਸਾਡੀ ਹੋਰ ਵੀ ਜਨਤਾ, ਮੇਰਾ ਗੁਰੂ ਬਜ਼ੁਰਗ ਵਾ ਜੀ, ਗੁਰੂ ਮੇਰਾ ਪਰੇਸ਼ਾਨ ਹੁੰਦਾ ਵਾ, ਚੌਥੇ ਦਿਨ ਮੂੰਹ ਚੁੱਕ ਕੇ ਹਫ਼ਤੇ ਬਾਅਦ ਆ ਜਾਂਦੇ ਆ।
ਮਤਲਬ ਤੁਹਾਡੇ ਇਲਾਕਿਆਂ 'ਚ ਜਿਹੜੇ ਘੁਸਪੈਠ ਕਰਦੇ ਆ, ਗਲਤ ਤਰੀਕੇ ਨਾਲ ਮੰਗਦੇ ਆ, ਤੇ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ?
ਬਹੁਤ ਜ਼ਿਆਦਾ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ, ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ, ਜ਼ਿਆਦਾ ਤੋਂ ਜ਼ਿਆਦਾ ਸਜ਼ਾ ਦਿੱਤੀ ਜਾਵੇ। ਬਥੇਰਾ
ਇਹ ਤੁਹਾਨੂੰ ਮੰਗਣ ਵਾਸਤੇ ਕੌਣ ਭੇਜਦਾ?
ਪੱਪੂ।
ਕਿੱਥੋਂ ਰਹਿਣ ਵਾਲਾ ਹੈ?
ਸ਼੍ਰੀ ਹਰਗੋਬਿੰਦਪੁਰ।
ਪੂਰਾ ਨਾਂ ਕੀ ਇਹਦਾ?
ਪੂਰਾ ਜੰਗ ਬਹਾਦਰ, ਜੰਗ ਬਹਾਦਰ।
ਉਹ ਬੰਦਾ ਵਾ ਕਿ ਖੁਸਰਾ ਵਾ?
ਬੰਦਾ।
ਉਹਦੇ ਦੋ ਵਿਆਹ ਹੈ?
ਦੋ ਹੋਏ, ਹਾਂਜੀ।
ਹੂੰ।
ਆਹ ਮੁੰਡੇ।
ਆ ਮੁੰਡੇ ਉਹਦੇ
ਮੇਰੇ ਮੁੰਡੇ, ਤਿੰਨੇ ਮੁੰਡੇ ਆ।
ਹੈ?
ਹਾਂਜੀ।
ਤੁਸੀਂ ਪੱਪੂ ਦੇ ਮੁੰਡੇ ਜੇ?
ਹਾਂਜੀ।
ਕੀ ਨਾਂ ਤੁਹਾਡਾ?
ਕੁਲਦੀਪ ਕੁਮਾਰ।
ਕੁਲਦੀਪ ਕੁਮਾਰ।
ਹਾਂਜੀ। ਸੱਟ ਕਿੱਥੋਂ ਲੱਗੀ ਆ ਜੀ?
ਆੜੀ ਸੱਟ ਲੱਗੀ, ਕਿੱਥੋਂ ਲੱਗੀ ਤੁਹਾਨੂੰ?
ਸਾਡੇ ਇਧਰ ਅੰਮ੍ਰਿਤਸਰ ਲੱਗੀ, ਅੰਮ੍ਰਿਤਸਰ ਵਾਲੇ।
ਹੈ? ਕਿੱਦਾਂ?
ਗਿਰ ਗਿਰ ਡਿੱਗ ਪਿਆ ਸੀ ਮੈਂ।
ਅੱਛਾ, ਪੁਰਾਣੀ ਸੱਟ ਹੈ।
ਹਾਂ ਵਾਹ।
ਠੀਕ ਆ। ਹੁਣ ਇਹਨਾਂ ਨੇ ਤੁਹਾਨੂੰ ਮਾਰਿਆ ਕੁੱਟਿਆ ਤਾਂ ਨਹੀਂ ਇਹਨਾਂ ਨੇ?
ਨਹੀਂ ਜੀ, ਨਹੀਂ ਜੀ।
ਜਿਹਨੇ ਮਾਰਿਆ ਦੱਸ ਸਕਦੇ।
ਵਾਸਤੇ ਤੱਕ ਆ ਜਾਂਦੇ ਆ ਢੋਲਕਾ ਲੈ ਕੇ, ਕਦੀ ਕੋਈ ਖੁਸਰਾ ਚੱਕ ਲਿਆਂਦੇ, ਕਦੀ ਕੋਈ ਖੁਸਰਾ ਚੱਕ ਲਿਆਂਦੇ ਨੇ। ਇਹਨਾਂ ਦਾ ਬਿਜ਼ਨਸ ਹੀ ਇਹੀ ਹੈ।
ਮੈਂ ਕਰਦਾ ਫਿਰ ਅੱਗੇ।
ਹਾਂਜੀ।
ਬਾਕੀ ਕੋਈ ਵੀ ਗੱਲਬਾਤ ਹੋਏਗੀ, ਉਹਦਾ ਜ਼ਿੰਮੇਵਾਰ ਪੱਪੂ ਜੰਗ ਬਹਾਦਰ ਹੀ ਹੈਗਾ ਜੀ। ਇਹਨਾਂ ਨੇ ਕੱਲ
ਇਹਨਾਂ ਇਹਨਾਂ ਦਾ ਮੇਨ ਜਿਹੜਾ ਗਰੋਹ ਸਰਗਨਾ ਵਾ, ਉਹ ਪੱਪੂ ਜੰਗ ਬਹਾਦਰ ਆ।
ਪੱਪੂ ਜੰਗ ਬਹਾਦਰ ਹੀ ਆ। ਉਹਨਾਂ ਨੇ ਅੱਜ ਤੰਗ ਕੀਤਾ ਹੋਇਆ, ਉਹਨਾਂ ਤੇ ਬੜੇ ਖੁਸਰਿਆਂ ਨੂੰ ਮਰਵਾ ਵੀ ਛੱਡਿਆ। ਮੋਮਬੱਤੀ ਖੁਸਰਾ ਸੀ, ਬਟਾਲੇ ਦੇ ਵਿੱਚ ਰਹਿੰਦਾ ਸੀ, ਮਰਵਾ ਕੇ ਗਟਰ 'ਚ ਟੱਕਤਾ, ਹਾਲੇ ਤੱਕ ਉਹਦੀ ਕਾਰਵਾਈ ਨਹੀਂ ਹੋਈ।
ਪਿੱਛੇ ਜੋ ਇਹਦਾ ਕੋਈ ਕੰਪਰੋਮਾਈਜ਼ ਵੀ ਹੋਇਆ ਸੀ ਬਾਬਾ ਆਸ਼ਾ ਮਹੰਤ ਨੇ ਜਦੋਂ ਪੈਸੇ ਵੀ ਲਏ ਸੀ ਇਹਨੇ ਇਲਾਕੇ ਦੇ ਪੱਪੂ,
ਹਾਂਜੀ ਹਾਂਜੀ, ਪਹਿਲੇ ਵੀ ਸਾਡਾ ਕੰਪਰੋਮਾਈਜ਼ ਹੋਇਆ ਸੀ, ਆਸ਼ਾ ਮਹੰਤ ਜੀ ਨੇ ਪੈਸੇ ਵੀ ਦਿੱਤੇ ਸੀ, ਅਸੀਂ ਬਕਾਇਦਾ ਲਿਖਾਇਆ ਵੀ ਹੋਇਆ ਵਾ। ਠੀਕ ਹੈ ਜੀ।
ਫਿਰ ਵੀ ਇਹ ਟਲਦਾ ਨਹੀਂ ਪਿਆ।
ਫੇਰ ਵੀ ਇਹ ਟਲਦੇ ਨਹੀਂ ਪਏ, ਪੈਸੇ ਲੈ ਲੈਂਦੇ ਨੇ, ਰਾਜੀਨਾਮਾ ਕਰ ਲੈਂਦੇ ਨੇ, ਫੇਰ ਆ ਜਾਂਦੇ ਨੇ। ਹੁਣ ਮੇਰਾ ਗੁਰੂ ਕਿੰਨੇ ਕੁ ਇਹਨਾਂ ਨੂੰ ਪੈਸੇ ਦੇਈ ਜਾਵੇ, ਅਸੀਂ ਆਪ ਖਾਈਏ ਜਾਂ ਇਹਨਾਂ ਨੂੰ ਖਵਾਈਏ।
ਧੰਨਵਾਦ ਜੀ। ਕੀ ਨਾਮ ਹੈ ਤੁਹਾਡਾ?
ਕੁਲਦੀਪ ਕੁਮਾਰ।
ਕੀ ਕੰਮ ਕਰਦਾ?
ਹਾਂਜੀ।
ਕੀ ਕੰਮ ਕਰਦਾ?
ਕੰਮ ਕੀ ਕਰਦੇ ਜੇ?
ਬਾਬਿਆਂ ਨਾਲ ਜਾਂਦੇ ਜੀ।
ਅੱਛਾ, ਆ ਸ਼ਿੰਦੇ ਬਾਬੇ ਨਾਲ ਕੌਣ ਤੇ ਜਾਣਦੇ ਤੁਸੀਂ?
ਸ਼ਿੰਦੇ ਬਾਬੇ ਨਾਲ ਜੀ ਹੋ ਹੀ ਗਿਆ ਹੁਣ ਮਹੀਨਾ ਕੁ ਹੋ ਹੀ ਗਿਆ।
ਤੇਰਾ ਨਾਂ ਕੀ ਵੀਰੇ?
ਸੰਦੀਪ।
ਸੰਦੀਪ ਜੀ, ਆ ਸ਼ਿੰਦੇ ਨਾਲ ਕੌਣ ਤੇ ਜਾਣਦੇ ਤੁਸੀਂ?
ਮਹੀਨਾ ਕੁ ਹੋ ਹੀ ਗਿਆ ਜੀ।
ਤੁਸੀਂ ਨਕਲੀ ਖੁਸਰੇ ਬਣ ਕੇ ਜਾਂਦੇ ਜੇ?
ਨਹੀਂ ਜੀ, ਅਸੀਂ ਖੁਸਰੇ ਨਹੀਂ।
ਅੱਜ ਬਾਬੇ ਨੇ ਤੁਹਾਨੂੰ ਫੜਿਆ ਇਹਨਾਂ ਨੇ।
ਹਾਂਜੀ, ਅਸੀਂ ਤਾਂ ਮੁੰਡੇ ਜੀ।
ਨਹੀਂ ਜੀ, ਅਸੀਂ ਤੇ ਮੁੰਡੇ ਆ।
ਨਹੀਂ ਨਹੀਂ, ਤੇ ਇਹਨਾਂ ਨੇ ਕਿੱਥੋਂ ਫੜਿਆ ਤੁਹਾਨੂੰ?
ਬੱਲੜਵਾਲ।
ਬੱਲੜਵਾਲ ਤੋਂ।
ਅੱਛਾ, ਵਧਾਈਆਂ ਮੰਗਦੇ ਹੋ?
ਹਾਂਜੀ।
ਹਾਂਜੀ।
ਤੁਹਾਨੂੰ ਪਤਾ ਹੈ ਕਿ ਤੁਸੀਂ ਖੁਸਰੇ ਨਹੀਂ ਹੈਗੇ, ਫਿਰ ਵੀ ਗੈਰ ਕਾਨੂੰਨੀ ਕੰਮ ਆ।
ਉਹ ਜਿਹੜੇ ਢੋਲ ਵਾਲਾ ਉੱਥੇ।
ਨਹੀਂ, ਆ ਆ ਬਾਬਾ ਜੀ ਆ ਤੇ ਅਸੀਂ ਮਗਰ ਮਗਰ ਸਾਜ਼ ਵਜਾਉਂਦੇ।
ਇੱਧਰ ਹਾਂ, ਕਿੱਥੋਂ ਫੜਿਆ ਵੀਰੇ ਤੁਹਾਨੂੰ ਇਹਨਾਂ ਨੇ?
ਮੰਡ ਤੋਂ ਕੋਈ ਤੋਂ।
ਮੰਡ ਤੋਂ ਕੋਈ ਤੋਂ ਫੜਿਆ, ਮੰਡ ਤੋਂ ਕੋਈ ਤੋਂ।
ਕਿੱਥੋਂ ਫੜਿਆ?
ਮੰਡ ਤੋਂ ਕੋਈ ਨਾ ਨਾਲ ਹੋਵੋ।
ਮੰਡ ਤੋਂ ਕੋਈ ਤੋਂ ਜੀ।
ਉੱਥੇ ਵਧਾਈਆਂ ਮੰਗਦੇ ਹੋ?
ਨਹੀਂ ਜੀ, ਉੱਥੇ ਇੱਦਾਂ ਆਪੋ ਸਾਹਮਣੇ ਟੱਪ ਰਹੇ ਜੀ।
ਨਸ਼ਾ ਕੀ ਕਰਦੇ ਹੋ ਸਾਰੇ ਤੁਸੀਂ? ਨਸ਼ਾ ਕੀਤਾ ਹੈ ਵੇਲੇ?
ਨਹੀਂ, ਨਸ਼ਾ ਨਹੀਂ ਜੀ ਕਰਦੇ।
ਨਹੀਂ ਸਰ।
ਤੁਹਾਡੀਆਂ ਫੋਟੋਆਂ ਵਾਇਰਲ ਹੋਈਆਂ ਨਸ਼ਾ ਕਰਦਿਆਂ ਦੀਆਂ।
ਨਹੀਂ ਸਰ।
ਨਹੀਂ ਸਰ, ਪਹਿਲੋਂ ਕਰਦੇ ਸੀ ਕਿਤੇ, ਛੇ ਮਹੀਨੇ ਹੋ ਗਏ ਸਾਡੀ ਸਰਕਾਰੀ ਗੋਲੀ ਲੱਗੀ ਹੈ।
ਕਿੱਥੋਂ ਰਹਿ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸ਼੍ਰੀ ਹਰਗੋਬਿੰਦਪੁਰ।
ਅੱਛਾ, ਹਾਂਜੀ ਬਾਬਾ ਜੀ, ਤੁਹਾਡਾ ਨਾਂ?
ਛਿੰਦਾ ਮਹੰਤ।
ਸ਼ਿੰਦਾ ਮਹੰਤ। ਕਿੰਨੀ ਦੇਰ ਹੋ ਗਈ ਇਹ ਕੰਮ ਕਰਦੇ ਆ?
ਸਾਰੀ ਉਮਰ ਹੀ ਨਿਕਲ ਗਈ ਸਰ।
ਅੱਛਾ, ਪਰ ਬੇਸਿਕਲੀ ਤੁਸੀਂ ਜੈਂਟਸ ਹੈਗੇ ਜੇ, ਬੰਦੇ ਜੇ, ਖੁਸਰੇ ਨਹੀਂ ਗੇ।
ਇਲਾਕਾ ਕਿੱਥੇ ਦਾ?
ਇੱਕ ਮਿੰਟ।
ਖੁਸਰੇ ਖੁਸਰੇ ਹੀ ਮੈਂ।
ਨਹੀਂ, ਤੁਹਾਨੂੰ ਯਾਦ ਤੁਹਾਡੀ ਪਹਿਲਾਂ ਵੀ ਇੱਕ ਵਾਰ ਖਬਰ ਨਸ਼ਰ ਹੋਈ ਸੀ ਗੁੱਡੀ, ਜਦੋਂ ਗੁੱਡੀ ਸਰਪੰਚ ਨੇ ਤੁਹਾਨੂੰ ਇਲਾਕੇ ਲਿਖ ਕੇ ਦਿੱਤੇ ਸੀ, ਵੀ ਖਬਰ ਮੈਂ ਕੀਤੀ ਸੀ।
ਅੱਛਾ।
ਪਛਾਣਿਆ?
ਹਾਂ, ਹੁਣ ਹੁਣ ਪਛਾਣਿਆ।
ਲੱਗਦਾ ਨਾ ਕਿ ਤੁਸੀਂ ਗਲਤ ਕੰਮ ਕਰ ਰਹੇ ਹੋ। ਤੁਸੀਂ ਜਿਹੜੇ ਅਸਲੀ ਕਿੰਨਰ ਹੈਗੇ ਉਹਨਾਂ ਦੇ ਹੱਕਾਂ ਤੇ ਡਾਕੇ ਮਾਰ ਰਹੇ ਹੋ ਤੁਸੀਂ।
ਹਾਂ,
ਮੰਨਦੇ ਜੇ ਨਾ ਗਲਤ ਕਰ ਰਹੇ ਹੋ ਤੁਸੀਂ?
ਗਲਤ ਕਰ ਰਹੇ।
ਪਿੱਛੋਂ
ਪਿੱਛੋਂ ਤੁਹਾਡਾ ਇਲਾਕਾ ਕਿਹੜਾ?
ਪਿੱਛੋਂ ਕਿਹੜਾ?
ਇਲਾਕਾ ਕਿਹੜਾ ਤੁਹਾਡਾ?
ਕਿਹੜਾ ਦੱਸਾਂ?
ਕਿਹੜਾ ਦੱਸਾਂ, ਜਿਹੜਾ ਹੈਗਾ ਉਹ ਦੱਸੋਗੇ?
ਜਿਹੜਾ ਹੈਗਾ ਉਹ ਦੱਸੋ ਕਿ।
ਜਿੱਥੇ ਇਲਾਕਾ ਵੇਚ ਕੇ ਆਏ ਜੇ?
ਮਾਲਪੁਰ।
ਮਾਲਪੁਰੋਂ।
ਹਾਂਜੀ।
ਕਿੰਨੇ ਪੈਸੇ ਲੈ ਕੇ ਆਏ ਉੱਥੋਂ? ਕਿੱਥੋਂ ਕਿੰਨੇ ਖਾ
ਸਾਢੇ ਬਾਰਾਂ ਲੱਖ ਲਿਆ ਸੀ, ਉਹ ਮੈਨੂੰ ਮਿਲਿਆ ਮੁਲਿਆ ਨਹੀਂ ਗਾ ਜੀ।
ਹੂੰ
ਹਾਂ।
ਤੁਹਾਨੂੰ ਪਹਿਲਾਂ ਵੀ ਪਹਿਲਾਂ ਵੀ ਇੱਕ ਵਾਰ ਮਨਾ ਕੀਤਾ ਸੀ ਵੀ ਇਹਨਾਂ ਦੇ ਇਲਾਕੇ 'ਚ ਘੁਸਪੈਠ ਨਹੀਂ ਕਰਨੀ,
ਤੁਹਾਨੂੰ ਲੈ ਕੇ ਕੌਣ ਆਂਦਾ ਹੈ?
ਹਾਂ, ਕਰਿਆ।
ਫੇਰ ਤੁਸੀਂ ਫੇਰ ਨਹੀਂ ਟਲੇ।
ਰੋਟੀ ਖਾਣੀ ਕਿੱਥੋਂ ਖਾਵਾਂ ਮੈਂ, ਕਿੱਥੇ ਦਾ ਲੋਕ।
ਨਹੀਂ, ਇਹਦਾ ਮਤਲਬ ਫਿਰ ਤੁਸੀਂ ਬਹਿ ਕੇ ਕੰਪਰੋਮਾਈਜ਼ ਕਰ ਸਕਦੇ ਸੀ।
ਹਾਂ, ਕਰ ਸਕਦੇ ਸੀ।
ਤੁਹਾਨੂੰ ਪਤਾ ਇਹਨਾਂ ਨੇ ਆਪਣਾ ਡੇਰਾ ਗਹਿਣੇ ਪਾ ਕੇ ਲੱਖਾਂ ਰੁਪਏ ਦੇ ਕੇ ਪੈਸੇ ਤੇ ਫੇਰ ਇਹ ਡੇਰਾ ਲਿਆ ਸੀ।
ਪਤਾ ਨਹੀਂ ਮੈਨੂੰ
ਤੈਨੂੰ ਨਹੀਂ ਪਤਾ?
ਇਸ ਗੱਲ ਦਾ ਨਹੀਂ ਮੈਨੂੰ ਪਤਾ ਜੀ, ਡੇਰਾ ਕਿਹਨੇ ਪਾਇਆ।
ਹੁਣ ਇਹ ਗੱਲ ਮੰਨਦੇ ਹੋ ਤੁਸੀਂ ਗਲਤ ਕਰ ਰਹੇ ਜੇ?
ਗਲਤ ਕਰ ਰਹੇ।
ਜੰਡਿਆਲਾ ਗੁਰੂ ਤੋਂ ਪਰਮਜੀਤ ਸਿੰਘ ਦੀ ਰਿਪੋਰਟ।